ਪਾਤੜਾਂ ਸ਼ਹਿਰ ਅੰਦਰ ਚੱਲ ਰਹੇ ਵੱਡੇ ਕਾਰਾਂ ਕਾਰ ਬਾਜ਼ਾਰ ਦੇ ਕਾਰਾਂ ਦੇ ਕਾਰੋਬਾਰ ਨਾਲ ਜੁੜੀ ਹੋਈ ਵੱਡੀ ਖਬਰ ਦੇਖਣ ਨੂੰ ਮਿਲੀ ਹੈ, ਜਿੱਥੇ ਕਿ ਇੱਕ ਕਾਰ ਅ, ਡੀਲਰਾਂ ਦੇ ਜਿਹੜਾ ਅੱਗੇ ਕੰਮ ਕਰਨ ਵਾਲੇ ਕਰਿੰਦੇ ਹੁੰਦੇ ਆ, ਉਸ ਦੇ ਨਾਮ ਗੱਡੀ ਕੀਤੀ ਗਈ ਸੀ ਦੋ ਹਜ਼ਾਰ ਨੌ ਦੇ ਵਿੱਚ। ਉਸ ਦਾ ਗੱਡੀ ਉਸੇ ਦੇ ਨਾਮ ਹੀ ਚੱਲ ਰਹੀ ਹੈ। ਇਸ ਦਾ ਕੋਈ ਲੁੱਟ ਖੋਹ ਦੇ ਵਿੱਚ ਮੁਕੱਦਮਾ ਦਰਜ ਹੋਇਆ ਹੈ। ਗੁਰਦਾਸਪੁਰ ਪੁਲਿਸ ਅ, ਉਹਨਾਂ ਨੂੰ ਇੱਥੇ ਲੈਣ ਵਾਸਤੇ ਆਈ ਸੀਗੀ, ਪਰ ਉਸ ਤੋਂ ਭੜਕੇ ਹੋਏ ਕਾਰ ਡੀਲਰ ਜਿਹੜੇ ਕਿ ਅੱਗੇ ਡਰਾਈਵਰ ਰੱਖੇ ਹੋਏ ਸੀ, ਉਹ ਡਰਾਈਵਰ ਭੜਕੇ ਹੋਏ। ਉਹ ਕਹਿੰਦੇ ਵੀ ਅਸੀਂ ਥੋੜ੍ਹੀ ਜਿਹੀ ਤਨਖਾਹ 'ਤੇ ਕੰਮ ਕਰਦੇ ਆ, ਪਰ ਇਹ ਕਾਰ ਡੀਲਰਾਂ ਨੇ ਸਾਡੇ ਨਾਮ 'ਤੇ ਗੱਡੀ ਕਰ ਦਿੱਤੀ ਆ। ਔਰ ਉਸ ਟਾਈਮ 'ਤੇ ਜਿਹੜੇ ਕਿ ਕਾਰ ਡੀਲਰ ਸੀਗਾ, ਉਹ ਉਹਦਾ ਹੁਣ ਪਤਾ ਨਹੀਂ ਚੱਲ ਰਿਹਾ ਕਿ ਕਿਸ ਕਾਰ ਡੀਲਰ ਨੇ ਉਹ ਗੱਡੀ ਇਸ ਤਰ੍ਹਾਂ ਨਾਮ ਕਰਵਾਈ ਆ। ਅਮ ਇਸ ਮੌਕੇ ਇਕੱਠੇ ਹੋਏ ਜਿਹੜੇ ਕਿ ਕਾਰ ਐਸੋਸੀਏਸ਼ਨ ਦੇ ਪ੍ਰਧਾਨ ਵੀ ਹੈ ਤਾਂ ਹੋਰ ਵੀ ਕਾਰ ਬਾਜ਼ਾਰ ਵਾਲੇ ਜਿਹੜੇ ਕਿ ਕਾਰ ਡੀਲਰ ਹਨ, ਉਹਨਾਂ ਨੇ ਕਿਹਾ ਕਿ ਜਿਸ ਤਰ੍ਹਾਂ ਇਸ ਵਿਅਕਤੀ ਦੇ ਖਿਲਾਫ ਸਾਡੇ ਮੁਕੱਦਮਾ ਦਰਜ ਹੋਇਆ ਹੈ, ਉਸ ਨੂੰ ਰੋਕਣ ਵਾਸਤੇ ਔਰ ਅਸੀਂ ਇਸ ਦੇ ਨਾਲ ਖੜ੍ਹੇ ਹਾਂ, ਹਰ ਵਕਤ ਖੜ੍ਹੇ ਰਹਾਂਗੇ ਔਰ ਜੋ ਵੀ ਇਹਦੇ ਖਿਲਾਫ ਕੋਈ ਮੁਕੱਦਮਾ ਦਰਜ ਹੋਇਆ ਹੈ, ਉਸ ਦਾ ਅਸੀਂ ਸਾਥ ਦੇ ਕੇ ਉਹਨੂੰ ਖ- ਖਾਰਜ ਕਰਵਾਵਾਂਗੇ। ਪਰ ਜਿਹੜੇ ਕਰਿੰਦੇ ਆ, ਉਹ ਕਹਿੰਦੇ ਆ ਕਿ ਅਸੀਂ ਇਹ ਜਿਹੜਾ ਸਾਡੇ 'ਤੇ ਝੂਠਾ ਮੁਕੱਦਮਾ ਦਰਜ ਹੋਇਆ, ਕਿਉਂਕਿ ਸਾਡੇ ਕੋਲੋਂ ਪ੍ਰੂਫ ਲਏ ਜਾਂਦੇ ਆ ਪਹਿਲਾਂ, ਜਦੋਂ ਕਿ ਰਹਿੰਦੇ ਇਹਨਾਂ ਨਾਲ, ਉਸ ਟਾਈਮ ਇਹਨਾਂ ਕੋਲੋਂ ਆਧਾਰ ਕਾਰਡ ਵਗੈਰਾ ਸਾਰੇ ਪ੍ਰੂਫ ਲਏ ਜਾਂਦੇ ਹਨ, ਸਾਨੂੰ ਦੱਸੇ ਬਿਨਾਂ ਹੀ ਸਾਡੇ ਗੱਡੀ ਨਾਮ ਕਰਾ ਦਿੰਦੇ ਹਨ ਇਹ।
ਰਿਕਾਰਡ ਚੈੱਕ ਕਰਾਂਗੇ। ਇਹ ਜਿਹੜਾ ਵੀ ਦੋਸ਼ੀ ਹੈ, ਉਹਨੂੰ ਕਿਸੇ ਵੀ ਰੂਪ 'ਚ ਲੈ ਕੇ ਖੜਕਾਵਾਂਗੇ ਜਾਂ ਸਮਝਾਵਾਂਗੇ ਜਾਂ ਕੋਈ ਜੁਰਮਾਨਾ ਲਾਇਆ ਜਾਊਗਾ ਵੀ ਕਿਉਂ ਨਹੀਂ ਗੱਡੀ ਟਰਾਂਸਫਰ ਕਰਾਈ ਗਈ। ਇਹਨਾਂ ਦਾ ਮਸਲਾ ਹੱਲ ਹੋਊਗਾ। ਇਹਨਾਂ ਦਾ ਕੀ ਕਸੂਰ ਹੈ? ਡਰਾਈਵਰ ਮਾਲਕ ਦੇ ਨੌ ਮਾਸ ਦਾ ਰਿਸ਼ਤਾ ਹੁੰਦਾ ਹੈ। ਇਹਨਾਂ ਦਾ ਕੋਈ ਕਸੂਰ ਨਹੀਂ। ਜੋ ਅਸੀਂ ਕਹਿੰਦੇ ਆ, ਇਹ ਸਾਈਨ ਕਰ ਦਿੰਦੇ ਨੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਜਿਹੜੀ ਦਿੱਕਤ ਆਈ ਹੈ, ਇਹਨਾਂ ਦੇ ਨਾਲ ਖੜੇ ਆ, ਚਾਹੇ ਉਹ ਦੇਖੀ ਵੀਹ ਹਜ਼ਾਰ ਰੁਪਏ ਲੱਗੇ, ਚਾਹੇ ਪੰਜਾਹ ਹਜ਼ਾਰ ਰੁਪਏ ਲੱਗੇ, ਚਾਹੇ ਲੱਖ ਰੁਪਏ ਲੱਗੇ, ਇਹਨਾਂ ਨੂੰ ਵਿਸ਼ਵਾਸ ਦਿਵਾ ਬਿਲਕੁਲ ਨਾਲ ਹੈ ਜੀ। ਇਹਨਾਂ ਤੋਂ ਬਿਨਾਂ ਸਾਡਾ ਨਹੀਂ ਕੰਮ ਚੱਲਦਾ।
ਤੁਹਾਡਾ ਨਾਂ ਤੇ ਉਹਦਾ?
President car dealership, All India Car Dealership Punjab.
ਬਾਕੀ ਦਾ ਇਹਨਾਂ ਦਾ ਮਸਲਾ ਹੱਲ ਹੋਵੇਗਾ, ਇਹਨਾਂ ਨੂੰ ਵਿਸ਼ਵਾਸ ਦਿਵਾ।
ਪ੍ਰਧਾਨ ਜੀ, ਜਿਹੜੀ ਕਮੇਟੀ ਬਣਾਈ ਹੈ ਹੁਣ ਤੁਸੀਂ, ਉਹਦੇ ਵਿੱਚ ਕੀ ਕੁਛ ਅੱਜ ਤੁਸੀਂ ਉਲੀਕ ਇਹਨਾਂ ਨੂੰ ਹੁਣ ਜਿਹੜਾ ਕੀ ਧਰਨਾ ਨਾ ਚੁਕਾ ਰਹੇ ਹੋ?
ਇਹਨਾਂ ਦੀ ਪੰਜ ਮੈਂ ਕਾਰ ਬਾਜ਼ਾਰ ਦੇ ਮੈਂਬਰਾਂ ਦੀ ਪੰਜ ਮੈ- ਮੈਂਬਰੀ ਕਮੇਟੀ ਬਣਾ ਕੇ ਨਾ ਜੀ, ਜਿਹੜੇ ਜਿਹੜੇ ਦੁਕਾਨਾਂ ਤੇ ਮੁੰਡਾ ਰਹਿ ਕੇ ਆਇਆ ਡਰਾਈਵਰ, ਉਹਨਾਂ ਦਾ ਰਿਕਾਰਡ ਚੈੱਕ ਕੀਤਾ ਜਾਵੇਗਾ, ਜਮ੍ਹਾਂ ਖਰਚਾ ਵਾਲਾ ਰਿਕਾਰਡ ਚੈੱਕ ਕੀਤਾ ਜਾਵੇ ਵੀ ਕੀ ਤੋਂ ਗੱਡੀ ਇਹਨਾਂ ਨੇ ਪਰਚੇਜ ਕੀਤੀ ਡੀਲਰ ਨੇ, ਕਿਹਨੂੰ ਸੇਲ ਕੀਤੀ। ਉਸ ਤੋਂ ਬਾਅਦ ਇਹ ਦਾ ਕਿ ਉਹਨੂੰ ਡਰਾਈਵਰ ਡੀਲਰ ਨੂੰ ਜੁਰਮਾਨਾ ਦੇ ਰੂਪ 'ਚ ਜਾਂ ਕਿਸੇ ਵੀ ਗੱਲ 'ਚ ਸ- ਲਾਵਾਂਗੇ, ਕਿਉਂਕਿ ਕਿ ਡਰਾਈਵਰਾਂ ਦੇ ਨਾਲ ਇਹਨਾਂ ਦਾ ਪੱਲੇ ਦਾ ਵਿਚਾਰੇ ਦਾ ਕੁਝ ਹੁੰਦਾ ਨਹੀਂਗਾ। ਇਹਨਾਂ ਦੇ ਨਾਲ ਐਸੋਸੀਏਸ਼ਨ ਪੂਰੀ ਖੜੀ ਹੈ, ਕੋਈ ਦਿੱਕਤ ਵਾਲੀ ਗੱਲ ਨਹੀਂ। ਇਹਨਾਂ ਦੇ ਨਾਲ ਸਾਡਾ ਨੌ ਮਾਸ ਦਾ ਰਿਸ਼ਤਾ ਹੈ। ਇਹਨਾਂ ਤੋਂ ਬਿਨਾਂ ਸਾਡਾ ਕੰਮ ਨਹੀਂ ਚੱਲਦਾ, ਸਾਡੇ ਤੋਂ ਬਿਨਾਂ ਇਹਨਾਂ ਦਾ ਕੰਮ ਨਹੀਂ ਚੱਲਦਾ। ਬਾਕੀ ਦਾ
ਜਿਹੜੀ ਗੱਡੀ ਟਰਾਂਸਫਰ ਹੋਈ ਹੋਈ ਉਹ ਪਹਿਲਾਂ ਆਨਲਾਈਨ ਨਹੀਂ ਹੋਈ ਹੈਗੀ, ਜਿੰਦਾ ਰੌਲਾ ਵੀ ਹੈ।
ਉਹ ਉਹ ਆਨਲਾਈਨ ਨਹੀਂ ਹੈਗੀ, ਮੈਨੂਅਲ ਟਰਾਂਸਫਰ ਹੋਈ ਹੋਈ ਹੈ ਕਾਪੀ।
ਹਾਂ, ਮੈਨੂਅਲ ਟਰਾਂਸਫਰ ਹੋਈ, ਸਿਸਟਮ ਨਹੀਂ ਸੀ ਉਦੋਂ।
ਉਹਦਾ ਉਹ- ਉਹਦੀ ਵੈਰੀਫਿਕੇਸ਼ਨ ਜਿਹੜੀ ਮਿਲ ਚੁੱਕੀ ਹੈ, ਅਸੀਂ ਅ, ਥਾਣੇ 'ਚ ਦੇ ਆਏ ਗੁਰਦਾਸਪੁਰ। ਇਹ ਸਾਰਾ ਮਸਲਾ ਹੱਲ ਹੋ ਜਾਊਗਾ, ਕੋਈ ਦਿੱਕਤ ਵਾਲੀ ਗੱਲ।
ਪ੍ਰਧਾਨ ਜੀ, ਕੀ ਮਸਲਾ ਹੈ ਅੱਜ ਜਿਹੜੇ ਇਹ ਤੁਹਾਡੇ ਕੋਲ ਰੱਖੇ ਹੋਏ, ਜਿਹੜੇ ਕਾਰ ਡੀਲਰਾਂ ਨੇ ਰੱਖੇ ਹੋਏ ਸੀ ਬੰਦੇ, ਇਹਨਾਂ ਨੇ ਧਰਨਾ ਲਾਇਆ ਹੋਇਆ, ਕਹਿੰਦੇ ਵੀ ਕੋਈ ਗੱਡੀ ਗੁੱਡੀ ਇਹਨਾਂ ਦੇ ਨਾਮ ਹੋ ਗਈ ਸੀ, ਤਾਂ ਉਹਦਾ ਕੋਈ ਰੌਲਾ ਕੀ ਹੈ ਜੀ ਉਹਦਾ?
ਭਾਜੀ, ਇਹ ਗੱਲ ਦੋ ਹਜ਼ਾਰ ਨੌ ਦੀ ਗੱਲ ਹੈ। ਇਹ ਗੱਡੀ ਦੋ ਹਜ਼ਾਰ ਨੌ 'ਚ ਟਰਾਂਸਫਰ ਹੋਈ ਹੈ। ਸਤਾਈ ਅਕਤੂਬਰ ਦੋ ਹਜ਼ਾਰ ਨੌ ਨੂੰ ਇੰਦਰਜੀਤ ਸਿੰਘ ਦੇ ਨਾਂ ਹੋਈ ਹੈ ਅਤੇ ਉਹ ਗੱਡੀ ਕਿਤੇ ਵਾਰਦਾਤ ਦੇ ਵਿੱਚ ਗੁਰਦਾਸਪੁਰ ਹਲਕੇ 'ਚ ਕਿਤੇ ਫੜੀ ਗਈ ਹੈ। ਉਹ ਗੱਡੀ ਬਾਰੇ ਅਸੀਂ ਜਾ ਵੀ ਆਏ ਉੱਥੇ, ਬਿਆਨ ਵੀ ਹੋ ਗਿਆ, ਸਾਰਾ ਕੁਝ ਹੋ ਗਿਆ। ਪਰ ਹੁਣ ਜਿਹੜੀ ਇਹ ਗੱਲ ਕਹਿੰਦੇ ਨੇ ਵੀ ਉਹ ਬੰਦਾ ਲੱਭੋ, ਉਹ ਬੰਦਾ ਲੱਭਦੇ ਲੱਭਾਂਗੇ, ਅਸੀਂ ਤਾਂ ਨਾਲ ਖੜ੍ਹੇ ਹਾਂ, ਖਰਚਾ ਵੀ ਲਾ ਰਹੇ ਹਾਂ, ਸਾਰਾ ਕੁਝ ਕਰ ਰਹੇ ਹਾਂ। ਜਿਹੜਾ ਡਰਾਈਵਰ ਦਾ ਅਤੇ ਮਾਲਕ ਦਾ ਨਾਸ ਖੂਨ ਆਪਣਾ ਨਹੁੰ ਮਾਸ ਦਾ ਰਿਸ਼ਤਾ ਹੁੰਦਾ ਆ। ਅਸੀਂ ਇਹਨਾਂ ਨਾਲ ਖੜ੍ਹੇ ਬਿਲਕੁਲ, ਜਿੱਥੇ ਵੀ ਫੇਰ ਵੀ ਜਾਣਾ ਪਿਆ ਜਾਵਾਂਗੇ, ਪੈਸੇ ਵੀ ਲਾਵਾਂਗੇ, ਉਹ ਬੰਦਾ ਵੀ ਜ਼ਰੂਰ ਲੱਭਾਂਗੇ ਅਸੀਂ ਜਿਹਦੇ ਨਾਲ ਜਿਹਨੇ ਗੱਡੀ ਕਰਾਈ ਦੇ ਨਾਲ।
ਇਹ ਕਾਫੀ ਮਸਲਾ ਗੰਭੀਰ ਹੈ, ਜਿਵੇਂ ਕਿ ਕਹਿ ਰਹੇ ਵੀ ਕੋਈ ਉੱਥੇ ਸਕੈਂਡਲ ਦੇ ਵਿੱਚ ਆਈ ਹੈ ਗੱਡੀ, ਤਾਂ ਜਿਹੜਾ ਕੋਈ ਬੰਦਾ ਇੱਥੇ ਕਾਰ ਡੀਲਰ ਸੀਗਾ, ਜਿਵੇਂ ਨਾ ਕਰਾਤੀ ਸੀ, ਤਾਂ ਉਹਨੇ ਅੱਗੇ ਦੀ ਅੱਗੇ ਮੁੜ ਕੇ ਦੁਬਾਰੇ ਉਹਦੇ ਨਾਲ ਟਰਾਂਸਫਰ ਕਰਨ ਦਾ ਵੈਸੇ ਬਣਦਾ ਸੀ ਉਹਦਾ ਕੋਈ ਪਤਾ?
ਨਹੀਂ, ਟਰਾਂਸਫਰ ਟਰਾਂਸਫਰ ਚਾਰ ਪੰਜ ਜਗ੍ਹਾ ਹੋਈ ਹੈ ਇਹ, ਪਰ ਔਨਲਾਈਨ ਇਹਦੇ ਨਾਂ ਬੋਲ ਰਹੀ ਹੈ।
ਅੱਛਾ ਜੀ,
ਉਹ ਸਾਰੇ ਸਾਡੇ ਕੋਲ ਪ੍ਰੂਫ ਹੈਗੇ, ਅਸੀਂ ਦੇ ਵੀ ਆਏ ਹਾਂ। ਟਰਾਂਸਫਰ ਚਾਰ ਤੋਂ ਪੰਜ ਜਗ੍ਹਾ ਮੈਂ ਕਿਹਾ ਨਾ ਹੋ ਗਈ ਹੈ। ਇਸ ਟਾਈਮ ਬਦਨੀ ਕਲਾਂ ਰਜਿੰਦਰ ਕੁਮਾਰ ਕੋਲ ਉਹਦੇ ਨਾਂ ਗੱਡੀ ਚੱਲ ਰਹੀ ਹੈ। ਉਹ ਰਸੀਦ ਵਗੈਰਾ ਸਾਰੀ ਜਿਹੜੀ ਸਰਕਾਰੀ ਫੀਸ ਕੱਟੀ ਜਾਂਦੀ ਉਹਦੀ ਰਸੀਦ ਵੀ ਹੈਗੀ ਹੈ।
ਠੀਕ ਹੈ, ਠੀਕ ਹੈ। ਇਹਨਾਂ ਦਾ ਮਸਲਾ ਹੁਣ
ਨਾ ਕੋਈ ਨਹੀਂ, ਇਹਦੇ ਨਾਲ ਖੜ੍ਹੇ ਹਾਂ, ਮਸਲਾ ਹੱਲ ਹੀ ਆ, ਭਰਾ ਨੇ ਸਾਡੇ, ਕੋਈ ਗੱਲ ਨਹੀਂ, ਜਿੱਦਾਂ ਵੀ ਰਲ ਮਿਲ ਕੇ ਸਾਰੇ ਆਏ ਹੋਏ ਨੇ, ਪ੍ਰਧਾਨ ਐਕਸ ਪ੍ਰਧਾਨ ਵੀ ਆਏ ਨੇ, ਜਿੱਦਾਂ ਵੀ ਹੋਊਗਾ ਬੈਠ ਕੇ ਕਰਦੇ ਹਾਂ ਅਸੀਂ।
ਠੀਕ।